ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਆਪਣਾ ਸ਼ੂਟ ਚੱਲ ਰਿਹਾ ਹਰਿਆਊ ਵਾਲੇ ਚੈਨਲ ਦਾ, ਤੇ ਜਿਹੜੇ ਜਿਹੜੇ ਆਰਟਿਸਟ ਪਹੁੰਚੇ ਨੇ ਆਪਾਂ ਉਹਨਾਂ ਤੇ ਤੁਹਾਡੀ ਝਲਕੀ ਮਰਵਾਉਂਦੇ ਆ। ਸਭ ਤੋਂ ਪਹਿਲਾਂ ਸਾਡਾ ਮਰੀਜ਼ ਆਰਟਿਸਟ ਰਾਣੀ ਭੂਆ। ਇਹਨਾਂ ਨੂੰ ਇਨਫੈਕਸ਼ਨ ਹੋ ਰਹੀ ਹੈ, ਇਹਨਾਂ ਦੇ ਦਰਦ ਹੋ ਰਿਹਾ ਥੋੜਾ ਥੋੜਾ, ਮਿੰਨਾ ਮਿੰਨਾ। ਸੈਕਿੰਡ ਆਰਟਿਸਟ ਸਾਡਾ ਤਾਰੀ ਭੰਗੂ।
ਤਾਰੀ ਭੰਗੂ ਬਾਈ।
ਬਬਲੀ ਵੀਰਾ।
ਬਿਮਾਰ ਹੋ ਰਹੇ ਨੇ ਦੋ।
ਸੋਨੀ ਮੈਮ।
ਇੱਕ ਨੂੰ ਤਾਂ ਕੈਂਸਰ ਹੈ, ਇੱਕ ਨੂੰ ਹਾਰਟ ਦਾ ਪ੍ਰੋਬਲਮ ਹੈ। ਪੜਾਕੇ ਮਾਰਦੇ ਵੀ ਚੰਗੀ ਗੱਲ ਨਹੀਂ।
ਹਰਜੀਤ ਬਾਈ।
ਵੀ ਮਾਰਨੇ ਨੇ, ਬਾਹਰ ਭਜਾ ਲਓ ਖੇਤਾਂ 'ਚ ਜਾ ਕੇ।
ਸੱਤਾ ਬਾਈ।
ਕਹਿੰਦੇ ਜੀ ਇਹ ਤਾਂ ਐਂ ਵੱਜਣਗੇ।
ਨਹੀਂ ਵੱਜਣਗੇ।
ਸਾਡੇ ਸਿੱਧੂ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਤਰਨਾਟ ਸਰ, ਬਾਹਰ ਨੂੰ ਆਇਓ। ਹਾਂ, ਇਹ ਤਰਨਾਟ ਸਰ।
ਕੀ ਚਾਹੀਦਾ ਭਾਈ, ਤਾਂ ਹੀ ਕਹਿ ਰਿਹਾ ਨਾ ਮਾਰ। ਇਹ ਤਾਂ ਵੀਰੇ ਐਂ ਵੱਜਣਗੇ ਕਹਿੰਦੇ।
ਅੱਛਾ, ਐਂ ਮਾਰੇ।
ਉਹ ਕਹਿੰਦੇ ਫਿਰ ਜੇ ਅਸੀਂ ਹਟਾਤਾ, ਕਹਿੰਦਾ ਹਟਾ ਦਿਓ, ਤੜਕੇ ਕਿੱਥੇ ਜਾਵਾਂਗੇ?
ਇਹ ਜੀ ਆਪਦੀਆਂ ਗੱਲਾਂ 'ਚ ਵਿਅਸਤ ਸੀ, ਤਾਂ ਕਰਕੇ ਇਹਨਾਂ ਨੇ ਮੂੰਹ ਇੱਧਰ ਨਹੀਂ ਕੀਤੇ। ਚੱਲ ਕੋਈ ਗੱਲ ਨਹੀਂ, ਨਾ ਕਰਨ ਕਿ ਮੇਰੇ ਵਲੌਗ ਤੋਂ ਨੇ।
ਮੈਂ ਵੀ ਦੀ ਵਿੱਚੇ ਦਰਸ਼ਕ ਵੀ ਤੇਰਾ ਤਾਂ ਮੇਰਾ ਖੌਫ ਹੈ ਦੀ ਖੌਫ।
ਠੀਕ ਆ, ਸਮਝ ਗਏ ਨਾ ਤੁਸੀਂ? ਠੀਕ ਆ, ਸਮਝਦਾਰ ਬੰਦੇ ਚਾਹੀਦੇ ਨੇ ਮੈਨੂੰ।
ਰੌਲਾ ਨਹੀਂ, ਜਿਹੜਾ ਮਾਰਨ ਵਾਲਾ ਰੌਲਾ ਨਾ ਪਾਵੇ, ਦੈੜ ਦੇ ਧਰ ਦੇ।
ਲੈ।
ਵੀਡੀਓ ਤਾਂ ਦਿਖਾ ਦੇ।
ਥੋੜੀ ਹੈ।
ਉਹ ਤਾਂ ਜਾਂਦੇ ਜਾਂਦੇ ਨਹੀਂ।
ਜਾਂਦੇ ਨਹੀਂ। ਮੈਂ ਫਿਰ ਗਿਆ ਨਹੀਂ ਉੱਥੇ ਯਾਰ, ਮਨ ਕਰੇ ਮੈਂ ਮੇਰਾ ਬਲੱਡ ਵਧ ਗਈ। ਮੈਨੂੰ ਬਾਹਲਾ ਗੁੱਸਾ ਚੜਦਾ।
ਬਿੱਲੇ।
ਪੜਾਕੇ ਆਏ ਸੀ।
ਸੱਚ ਬਿੱਲਾ ਨਹੀਂ ਦਿਸਿਆ ਬਈ ਮੇਰੇ ਵਲੌਗ 'ਚ। ਇੱਕ ਜੀ ਇਹ ਬਿੱਲਾ ਆਰਟਿਸਟ।
ਜੀ ਬ੍ਰੋਸ, ਜੀ ਬ੍ਰੋਸ।
ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੱਕ ਬੜਾ ਪਿਆਰ ਦਿੱਤਾ ਨਿਮਾਣੇ ਦੇ ਦਾਸ ਨੂੰ। ਤੇ ਇਹ ਸਾਡੇ ਹੈਗੇ ਨੇ ਸੀਨੀਅਰ ਆਰਟਿਸਟ ਮਨਪ੍ਰੀਤ ਜੀ। ਇਧਰੋਂ ਸਾਡੇ ਮੈਡਮ ਬੈਠੇ ਨੇ, ਇਧਰੋਂ ਬਾਈ ਹੋਰੀ ਬੈਠੇ ਨੇ। ਤੇ ਆਉਣ ਵਾਲੀ ਐਲਬਮ ਚਾਹ ਪੀ ਕੇ ਦਿਲ ਮੱਚ ਗਿਆ ਮਾਰਕੀਟ ਦੇ ਵਿੱਚ ਲਾਂਚ ਹੋਣ ਵਾਲੀ ਹੈ। ਤੁਹਾਨੂੰ ਪੋਸਟਰ ਜ਼ਰੂਰ ਸਾਂਝਾ ਕਰਾਂਗੇ। ਤੇ ਉਸ ਦੇ ਵਿੱਚ ਬੈਸਟ ਗਾਣਾ ਹੋਊਗਾ ਜਿਹੜਾ ਉਹ ਹੈਗਾ ਨਹਾਉਂਦਾ ਨਹਾਉਂਦਾ ਯਾਰ ਸੌਂ ਗਿਆ। ਤੇ ਉਹ ਵੀ ਵੱਡੇ ਪੱਧਰ ਤੇ ਵੱਜਣਾ, ਡੀਜਿਆਂ ਤੇ ਵੱਜਣਾ ਹੈ, ਉਹ ਵਿਆਹ ਵਾਲਾ ਗੀਤ ਹੈ। ਕਰਾਂਗੇ, ਨਵੀਆਂ ਐਲਬਮਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਆਉਣਗੀਆਂ ਸ਼ਾਇਦ ਇਹ ਵੀ ਹੋ ਸਕਦਾ ਵੀ ਜੇ ਮੈਮ ਸਾਨੂੰ ਰਾਇਲਟੀ ਦਾ ਕੋਈ ਚੱਕਰ 60-40 ਦਾ ਕੰਮ ਕਰਨਗੇ ਤਾਂ ਅਸੀਂ ਐਲਬਮ ਜਿਹੜਾ ਮੈਡਮ ਦੇ ਚੈਨਲ ਦੀ ਛੱਡ
ਬਾਕੀ ਇਹ ਐਲਬਮ ਦੇ ਵਿੱਚ ਜੇ ਕਿਸੇ ਮਾਡਲ ਨੇ ਕੰਮ ਕਰਨਾ, ਸਾਨੂੰ ਸੰਪਰਕ ਕਰ ਸਕਦਾ ਗਾ। ਇਹ ਸਾਰੀ ਸ਼ੂਟ ਹੈ ਸਾਰੀ ਬਾਹਰ ਹੋਊ, ਸਾਰੀ ਪਿੰਡੋਂ।
ਫਿਲਹਾਲ ਅਨਪੇਡ ਹੋਊਗੀ ਇਹ, ਅਸੀਂ ਪੇਮੈਂਟ ਨਹੀਂ ਦੇ ਸਕਦੇ।
ਐਲਬਮ ਦੇ ਵਿੱਚ ਇੱਕ ਗਾਣਾ
ਬਾਹਰ ਪਿੰਡ ਦੀ ਫਿਰਨੀ ਤੇ ਸ਼ੂਟ।
ਪਿੰਡੋਂ ਬਾਹਰ, ਫੌਰਨ ਚ ਨਹੀਂ ਵੀ ਪਿੰਡੋਂ ਬਾਹਰ ਵੀ ਖੇਤਾਂ 'ਚ ਜਾਂ ਫਿਰਨੀ 'ਚ ਜਾਂ ਕਿਤੇ ਵੀ।
ਇੱਕ ਇਹਦੇ 'ਚ ਇਹ ਗਾਣਾ ਵੀ ਹੋਊਗਾ ਵੀ ਗੋਹਾ ਗੋਹਾ ਸਿੱਟਦੀ ਮੈਂ ਡਿੱਗ ਪਈ ਹਨਾ, ਉਹ ਗੀਰੇ ਤੇ ਹੋਊਗਾ, ਗੀਰੇ ਤੇ ਤੇ ਰੂੜੀਆਂ ਤੇ।
ਓਕੇ, ਤਾਂ ਕਰਕੇ
ਉੱਚੀਆਂ ਲੋਕੇਸ਼ਨਾਂ ਮਤਲਬ ਗਹਾਰੇ ਦਿਖਾਏ ਜਾਣਗੇ।
ਸਾਰੇ ਕਿਤੇ ਤੂੜੀ ਵਾਲੇ ਕੁੱਪ,
ਰੂੜੀਆਂ, ਟਿੱਬੇ,
ਵੀ ਜਿੰਨਾ ਵੀ ਪੁਰਾਣਾ ਕਲਚਰ ਹੈ ਸਾਡੀ ਉਹ ਵੀਡੀਓ ਦੇ ਵਿੱਚ ਹੋਊਗਾ, ਕਿਉਂਕਿ ਅਸੀਂ ਗਾਣੇ ਜਿਹੜਾ ਅਸੀਂ ਸੱਭਿਅਤਾ ਲਿਖਦੇ ਆ, ਉਹ ਲਿਖਦੇ ਹੀ ਅਸੀਂ ਮਤਲਬ ਸੱਭਿਆਚਾਰ ਹੈ ਜਿਹੜਾ ਸਾਡਾ ਉਹ ਸਾਡੀ ਆਪਣੀ
ਜਿਵੇਂ ਤੁਸੀਂ ਸਾਡੀਆਂ ਮੈਸੇਜ ਵਾਲੀਆਂ YouTube ਤੇ ਵੀਡੀਓ ਦੇਖਦੇ ਹੋ, ਤੁਸੀਂ ਗਾਣੇ ਵੀ ਮੈਸੇਜ ਵਾਲੀ ਦੇਖੋਗੇ।
ਹਾਂ, ਅਸੀਂ ਕੋਈ ਮਾਡਲ ਆਏ ਸ਼ੋਸ਼ੇਬਾਜ਼ੀ ਵਾਲੀ ਨਹੀਂ ਦਿਖਾਉਣੀ ਵੀ ਮੰਨ ਲੈ ਉਹਦੇ ਨੇਲ ਕਰਾਏ ਹੋਏ ਨੇ, ਉਹਦੇ ਹੇਅਰ ਕਰਾਏ ਹੋਏ ਨੇ।
ਮੇਨ ਘੈਂਟ ਗਾਣਾ ਸਭ ਤੋਂ ਜਿਹੜਾ ਤੁਹਾਡੀ ਪਸੰਦ ਆ, ਕੁੜੀਆਂ ਵਾਸਤੇ ਸਪੈਸ਼ਲ, ਨੱਚਦੀ ਦਾ ਗਿੱਟਾ ਟੁੱਟ ਗਿਆ, ਪੱਟੀ ਕਰਾਈ ਨਾ ਪਤਲਿਆ ਯਾਰਾ, ਬੜਾ ਸੋਹਣਾ ਗਾਣਾ ਲੈ ਲਿਆ ਕੁੜੀ ਨੇ।
ਵੈਸੇ ਇਹਦੇ ਬੋਲ ਆਏ ਸੀਗੇ ਪੱਟੀ ਕਰਾਈ ਨਾ ਯਾਰਾ, ਸਮਝ ਗਏ ਹੋਣੇ।
ਪਤਲਿਆ ਯਾਰਾ।
ਇਹ ਐ ਸੀ ਵੈਸੇ ਬਾਈ ਨੇ ਬਦਲਤਾ ਹੂੰ ਕਿਉਂਕਿ ਅਸੀਂ ਇਹ ਲਾ ਨਹੀਂ ਸਕਦੇ ਮਾਰਕੀਟ ਦੇ ਵਿੱਚ, ਐਲਬਮ ਨੂੰ ਖਤਰਾ ਹੈ। ਕੰਪਨੀ ਬਾਈ ਦੀ ਹੋਊਗੀ, ਕੰਪਨੀ ਦੇ ਮਾਲਕ ਸ਼ੇਅਰ ਕਰ ਦਿਓ ਇੱਧਰ ਸਰਦਾਰ ਸਤਪਾਲ ਸੱਤਾ।
ਨਹੀਂ ਕਰਨਾ ਪਹਿਲਾਂ ਗਾਣੇ।
ਨਹੀਂ, ਉਹ ਇਹ ਆਪਣੇ ਸਰੋਤੇ ਨੇ ਆਪਣੇ, ਤਾਂ ਕਰਕੇ ਆਪਾਂ ਸਾਂਝਾ ਕਰ ਲਿਆ।
ਜਿਵੇਂ ਵੀ 10 ਦਾ ਸੀਨ ਆ ਗਿਆ, 10 ਸੀਨ ਕਰਨੀ।
ਹੋਰ ਟੇਪ ਰਿਕਾਰਡ ਕਰਾ।
ਨਹੀਂ, ਕੋਈ ਹੋਰ ਨਹੀਂ ਕਰਾ ਸਕਦਾ ਜੀ ਬਸ।
ਇਹ ਐਲਬਮ ਦਾ ਨਾਮ ਕੀ ਰੱਖਣਾ ਹੈ ਬਿੱਲੇ? ਬਿੱਲੇ, ਐਲਬਮ ਦਾ ਨਾਮ ਕੀ ਆ?
ਚਾਹ ਪੀ ਕੇ ਦਿਲ ਮੱਚ ਗਿਆ।
ਹਾਂ।
ਦੇਖ, ਐਲਬਮ ਦਾ ਨਾਮ ਜੋ ਮਰਜ਼ੀ ਰੱਖਿਓ ਹਨਾ, ਸਿੰਗਰ ਹੋਊਗਾ ਜਾਂ ਜਿਹੜੀ ਮਾਡਲ ਹੋਊਗੀ, ਉਹਨਾਂ ਦੇ ਕੱਪੜਿਆਂ ਦੀ ਜਿਹੜੀ ਮੈਚਿੰਗ ਹੋਊਗੀ ਉਹ ਤੁਸੀਂ ਦੱਸਣੀ ਹੈ।
ਐਲਬਮ ਦਾ ਨਾਮ
ਜਿਹੜੀ ਮਾਡਲ ਹੋਊਗੀ ਉਹਦੇ ਸਰੋਂ ਦਾ ਤੇਲ ਐਂ ਚੋਂਦਾ ਹੋਊਗਾ ਕੰਨਾਂ ਪਿੱਛੋਂ ਦੀ, ਠੀਕ ਆ?
ਤੇ ਜਿਹੜੇ ਕਾਂਟੇ ਆ, ਸਾਈਜ਼ ਆ, ਉਹ ਵੱਡੇ ਵੱਡੇ ਲਮਕਣ ਉਰੇ ਤੱਕ, ਗਰਦਨ ਤੱਕ, ਤੇ ਯੈਲੋ ਕਮੀਜ਼ ਹੋਣੀ, ਗੁਲਾਬੀ ਸਲਵਾਰ ਤੇ ਬਲੈਕ ਚੁੰਨੀ ਹੋਊਗੀ।
ਗੁੱਤ ਉਹਦੇ ਕੀਤੀ। ਯੈਸ।
ਬਲੈਕ ਚ।
ਤੇ ਜੇ ਕੋਈ ਵੀ ਵਿਲਿੰਗ ਆ ਸਾਡਾ ਗਾਣਾ ਕਰਨ ਦੇ ਲਈ, ਗਾਣੇ ਦੇ ਵਿੱਚ ਐਕਟਿੰਗ ਮਾਡਲਿੰਗ ਕਰਨ ਲਈ, ਤਾਂ ਸਾਨੂੰ ਮੈਸੇਜ ਜ਼ਰੂਰ ਕਰਨਾ, ਡੀਐਮ ਜ਼ਰੂਰ ਕਰਨਾ ਇੰਸਟਾ ਆਈਡੀ ਤੇ।
ਤੇ ਕੈਸਟ ਦਾ, ਐਲਬਮ ਦਾ ਨਾਮ ਜ਼ਰੂਰ ਯਾਦ ਰੱਖਿਓ, ਦਿਲ ਮੱਚ ਗਿਆ।
ਚਾਹ ਪੀ ਕੇ ਦਿਲ ਮੱਚ ਗਿਆ।
ਹਾਂ, ਬਸ ਬਲਕਿ ਟਾਈਟਲ ਕੱਲਾ ਇਹ ਆ ਵੀ ਦਿਲ ਮੱਚ ਗਿਆ। ਪੂਰਾ song ਤਾਂ ਹੈ।
ਚਾਹ ਪੀ ਕੇ।
ਉਹ ਵਿੱਚ ਹੈਗਾ, ਗਾਣੇ ਦੇ ਵਿੱਚ ਵੀ ਚਾਹ ਪੀ ਕੇ ਦਿਲ ਮੱਚ ਗਿਆ, ਪਰ ਜਿਹੜਾ ਟਾਈਟਲ ਆ ਨਾ ਉਹ ਕੱਲਾ ਦਿਲ ਮੱਚ ਗਿਆ।
ਤੇ ਬਾਈ ਜੀ, ਸਭ ਤੋਂ ਵੱਡੀ ਗੱਲ ਇਹ ਆ, ਰਿਕਾਰਡਿੰਗ ਤੁਸੀਂ ਆਪ ਕਰੋਗੇ ਹਨਾ, ਮਿਊਜ਼ਿਕ ਤੁਸੀਂ ਆਪ ਤਿਆਰ ਕਰੋਗੇ ਤੇ ਉਹਨੂੰ ਸੁਣੋਗੇ ਵੀ ਤੁਸੀਂ ਇਕੱਲੇ।
ਤੁਸੀਂ ਆਪ, ਸਹੀ ਗੱਲ ਹੈ।
ਸੱਤੇ ਬ్రో, ਕੋਈ ਗੱਲਬਾਤ?
ਗੱਲਬਾਤ ਸੁਣਾਵਾਂਗੇ, ਪਹਿਲਾਂ ਸੀਨ ਸੂਨ ਕਰੀਏ।
ਸੱਤਾ ਬਾਈ ਸਾਡਾ ਸਭ ਤੋਂ ਟੈਲੈਂਟਡ ਬੰਦਾ ਹੈ, ਜਿਹੜਾ ਸਾਡਾ ਰਾਈਟਰ ਹੈ ਸਭ ਤੋਂ ਵੱਡਾ ਤਗੜਾ ਹੈ ਨਾ, ਜਿਹੜਾ ਤੁਸੀਂ
ਬਾਕੀ ਸਾਰਿਆਂ ਨੇ ਨੱਕ ਡਬੋ ਕੇ ਮਰ ਜਾਓ, ਕੱਲਾ ਸੱਤਾ ਹੀ ਟੈਲੈਂਟਡ ਹੈ, ਬਾਕੀ ਸਾਰਿਆਂ ਦੀ।
ਕਿਉਂਕਿ ਜਿਹੜਾ ਤੁਸੀਂ ਚਾਚੇ ਤਾਏ ਦੇ ਪੁੱਤ ਨੂੰ ਜ਼ਿਆਦਾ ਬਈ ਪਿਆਰ ਦੇ ਰਹੇ ਹੋ ਤੇ ਤੁਸੀਂ ਹਰ ਵਾਰੀ ਕਹਿੰਦੇ ਹੋ ਵੀ ਨਵਾਂ ਪਾਰਟ ਛੇਤੀ ਲੈ ਕੇ ਆਓ, ਉਹ ਇਹੀ ਬੰਦਾ ਕਰ ਰਿਹਾ ਹੈਗਾ, ਉਹਦੀ ਖਿੱਚਾ ਤੋਂ ਹੀ ਸਾਰਾ ਕੁਝ ਇਹਦੇ ਹੱਥ 'ਚ ਹੀ ਹੈ।
ਇਹ ਸਾਰੇ ਪਾਤਰ ਇਸੇ ਨਚਾਏ ਹੋਏ ਨੇ। ਜਿਹੜਾ ਤੁਸੀਂ ਕਹਿੰਦੇ ਵੀ ਮਾਸੜ ਸਲੋ ਚੱਲ ਰਿਹਾ, ਉਹ ਮਾਸੜ ਇਹਨੇ ਸਲੋ ਕੀਤਾ ਹੈ।
ਰਾਣੀ ਇਸ ਗੱਲ ਸੁਣੋ, ਰਾਣੀ ਇਸ ਸਟੋਰੀ 'ਚ ਨੱਚ ਨੱਚ ਕੇ ਥੱਕ ਗਈ, ਉਹ ਰੈਸਟ ਕਰ ਰਹੀ ਹੈ, ਤਾਂ ਹੀ ਉਹ ਪੈ ਗਈ, ਉਹਦਾ ਸਾਹ ਚੜ ਗਿਆ ਸੀ ਹੁਣ।
ਮਾਸੜ ਸਲੋ ਨਹੀਂ ਹੈਗਾ।
ਉਹਦੀ ਲਾਤ ਮਾੜੀ ਨਿਕਲ
ਉਹਦੀ ਲਾਤ ਮਾੜੀ ਨਿਕਲ ਗਈ, ਸਹੀ ਗੱਲ ਹੈ।
ਰਾਣੀ ਭੂਆ ਨੂੰ ਵਿਚਾਰੀ ਨੂੰ ਆਪਦਾ ਖਤਰਾ ਹੋਇਆ ਪਿਆ ਵੀ ਮੇਰੇ ਮੁੰਡੇ ਫੜੇ ਗਏ ਤਾਂ ਕੀ ਹੋਊਗਾ।
ਉਹ ਪਹਿਲੇ ਹੀ ਮੰਜੇ 'ਚ ਪੈ ਗਈ।
ਕਹਿੰਦੀ ਮੈਂ ਪਹਿਲੀ ਬੀਪੀ ਘਟਾ ਲਾਂ ਆਪਣਾ।
ਉਹਨੂੰ ਝੋਰਾ ਲੱਗ ਗਿਆ।
ਉਹ ਕਹਿੰਦੀ ਮੈਂ ਆਪਣਾ ਪਹਿਲੀ ਬੀਪੀ ਘਟਾ ਲਾਂ, ਲੋਕ ਕਹਿਣ ਬਾਕੀ ਬਿਮਾਰ ਆ।
ਉਹਨੂੰ ਇਹ ਹੈਗਾ ਵੀ ਪੁਲਿਸ ਵਾਲੇ ਕਿਤੇ ਮੇਰੇ ਤੱਕ ਨਾ ਪਹੁੰਚ ਜਾਣ।
ਕਿਤੇ ਮਹੀਨੇ ਚੱਲ ਜਾ, ਕਹਿੰਦੇ ਨੇ ਖਤਰਾ ਖਤਰਾ, ਢਿੱਡੀ ਤੋੜ ਵੜਦਾ।
ਤਰਨਾਟ ਸਰ, ਤੁਸੀਂ ਬਹੁਤ ਮਹਾਨ ਵਲੌਗ ਦੇ ਵਿੱਚ ਆ ਰਹੇ ਹੋ।
ਇਹ ਕਾਪੀਰਾਈਟ ਲਿਆਉਣਗੇ ਤੇਰੇ ਬਲੌਗ 'ਚ।
ਅੱਛਾ ਜੀ, ਤੁਹਾਡਾ ਬਹੁਤ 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 ਧੰਨਵਾਦ।
ਆ ਮਿਊਜ਼ਿਕ ਚੱਲ ਰਿਹਾ ਹੈ।
ਚਾਰ ਬੰਦੇ ਮੈਨੂੰ ਵੀ ਜਾਣਨ ਲੱਗ ਜਾਣਗੇ, ਤੁਹਾਡਾ ਅਤੀ ਧੰਨਵਾਦੀ ਹੋਵਾਂਗਾ।
ਤੁਸੀਂ ਕਦੇ ਸੋਚਿਆ ਸੀ ਵੀ ਮਨਪ੍ਰੀਤ ਤੁਹਾਨੂੰ ਬਲੌਗ 'ਚ ਵੀ ਲੈ ਸਕਦੀ ਹੈ?
ਮੈਨੂੰ ਕਦੇ ਸੁਪਨਾ ਵੀ ਨਹੀਂ ਆਇਆ।
ਸੁਪਨਾ ਵੀ ਨਹੀਂ ਆਇਆ।
ਹਾਂ, ਮੈਂ ਬੁਰਜ ਖਲੀਫੇ ਦਾ ਸੁਪਨਾ ਲੈ ਸਕਦਾ, ਪਰ ਇਹ ਤਾਂ ਕਦੇ ਲੈ ਹੀ ਨਹੀਂ ਸਕਦਾ,
ਇਹੋ ਜਿਹਾ ਚੰਦਰਾ ਚੰਗਾ ਸੁਪਨਾ ਤੁਹਾਨੂੰ ਆ ਹੀ ਨਹੀਂ ਸਕਦਾ।
ਆ ਹੀ ਨਹੀਂ ਸਕਦਾ ਅਸਲ 'ਚ ਮੇਰੇ ਕਰਮਾਂ 'ਚ ਨਹੀਂ ਸੀ।
ਹਾਂ, ਇਹ
ਕਿਉਂਕਿ ਇਹ ਕੰਮ ਹੀ ਮਾੜੇ ਕਰਦੇ ਨੇ, ਕੰਮ ਮਾੜੇ ਕਰਦੇ ਨੇ, ਸੁਪਨੇ ਕਿਵੇਂ ਚੰਗੇ ਆ ਜਾਣਗੇ।
ਮੈਂ ਤਾਂ ਬੱਚਿਆਂ ਨੂੰ ਕਹਿ ਕੇ ਜਾਊਂਗਾ ਵੀ ਮਨਪ੍ਰੀਤ ਦਾ ਧੰਨਵਾਦ ਕਰਦੇ ਰਹੋ, ਕਿਉਂਕਿ ਹਨਾ ਤੁਹਾਡਾ ਪਾਪਾ ਵੀਡੀਓ 'ਚ ਲੈ ਲਿਆ ਉਹਨੇ।
ਹੈ।
ਸਹੀ ਗੱਲ ਹੈ।
ਪਾਪਾ ਪਾਪਾ ਬੜੇ ਹਿਸਾਬ ਨਾਲ ਗਿਆ।
ਚਲੋ ਧੰਨਵਾਦ ਦੀ ਇਹਦੇ ਹੋਣਾ ਚਾਹੀਦਾ ਤੁਹਾਨੂੰ।
ਕੈਂਚੀਆਂ ਚ ਆ ਜਾ, ਕੈਂਚੀਆਂ ਚ ਆ ਜਾ।
ਹਾਂ, ਚਲੋ thank you sir,
ਛੋਟੀ ਲੈ ਲੈ ਕੈਂਚੀ, ਛੋਟੀ ਲੈ ਲੈ
ਠੀਕ ਹੈ ਜੀ,
ਕੀਮਤੀ ਸਮਾਂ
ਕੈਂਚੀਆਂ।
ਧੰਨਵਾਦ ਧੰਨਵਾਦ, ਜਿਉਂਦੇ ਰਹੋ, ਖੁਸ਼ ਰਹੋ।
ਸਾਨੂੰ ਵਲੌਗ ਦੇ ਵਿੱਚ ਦੇਣ ਦੇ ਲਈ ਧੰਨਵਾਦ ਤੁਹਾਡਾ।
ਹਾਂ, ਧੰਨਵਾਦ।
ਆ ਛੋਟੀ ਲੈ ਲੈਣੀ ਆ ਜੂਰਾ।
ਨਹੀਂ, ਸਰ ਨੇ ਹੁਣ ਨੂੰ ਪੰਜ ਰੀਲਾਂ ਸਕਰੋਲ ਕਰ ਦੇਣੀਆਂ ਸੀ ਜਿੰਨੇ ਟਾਈਮ 'ਚ ਤੈਨੂੰ ਤੇਰੇ ਬਲੌਗ 'ਚ ਸੋਹਣੇ ਸੋਹਣੇ ਸ਼ਬਦ ਬੋਲੇ
ਹਾਂ,
ਹਾਂ ਹਾਂ, ਉਹ
ਆ।
ਕਿੰਨਾ ਘੱਟ ਹੋਇਆ, ਹੁਣ ਦੁਬਾਰੇ ਕਿਵੇਂ ਆਣਗੀਆਂ ਉਹ ਦੱਸ।
ਪੰਪਾਂ ਤੋਂ ਅੱਗੇ ਨੇ ਜਿੱਥੇ ਫਲ ਫਰੂਟ ਦੀਆਂ ਦੁਕਾਨਾਂ ਜਿਹੀਆਂ ਲੱਗੀਆਂ ਪਈਆਂ ਨੇ।
ਚਲ ਕੋਈ ਨਹੀਂ ਸਰ, ਦਿਨ ਆਪਣਾ ਹੀ ਹੈ।
ਹਾਂ, ਪੰਮੇ ਦੀ ਗੱਲ ਉਹਨੇ ਸਿੱਧੀ ਸੜਕ ਪਾਤੜਾਂ ਨੂੰ ਲੰਘ ਜਾਂਦੀ, ਦੂਏ ਪਾਸੇ ਖੜਾ ਦੀ, ਇੱਧਰ ਮੁੜ ਕੇ ਆਪਦੇ ਸੱਜੇ ਮੁੜ ਕੇ।
ਅੱਗੇ ਸਕਰੋਲ ਕਰੋ।
ਮਾਂ ਕਹਿੰਦੇ ਦਰਸ਼ਕ, ਮਾਂ ਕਹਿੰਦੇ ਰਾਣੀ ਕੋ ਦਰਸ਼ਕਾਂ ਨੂੰ ਰਾਹ ਦੱਸਣ ਲੱਗ ਗਈ ਵੀ ਸੜਕ।
ਬਸ ਰਾਣੀ ਭੂਆ ਨੂੰ ਜਦੋਂ ਵੀ ਫੋਨ ਆਉਂਦਾ ਹੈ, ਇਹ ਵਿਚਾਰੀ ਕੰਡਕਟਰ ਬਣ ਕੇ ਰਾਹ ਹੀ ਦੱਸਦੀ ਆ ਹਰ ਇੱਕ ਨੂੰ।
ਇਹ ਉਹ ਉਹਨੂੰ ਛੱਡ ਕੇ ਜਾਂਦਾ।
ਮੈਂ ਇਹੀ ਜਿਹੀ ਕੁੜੀ ਨਾਲ ਵਿਆਹ ਕਰਾਣਾ ਜਿਹੜੀ ਇਹ ਪੈਰੀਂ ਹੱਥ ਲਾਉਂਦੀ ਹੋਵੇ, ਮੱਥਾ ਰਗੜਦੀ ਹੋਵੇ, ਤੇ ਇਹ ਚੀਜ਼ ਦੇਖ ਰਿਹਾ ਸੀ ਮੈਂ।
ਬਸ ਕਰਿਆ ਕਰ ਵੀ ਮੈਂ ਛਿੱਤਰ ਨਾ ਖਾ ਲਈ।
ਹੈਂ,
ਇਹ ਤਾਂ ਮੁਸ਼ਕਲ ਆ ਕੰਮ, ਮੁਸ਼ਕਲ
ਹੋਰ।
ਸਰ, ਹਜੇ ਤੁਸੀਂ ਵਿਆਹ ਕਰਵਾਉਣਾ ਹੈ?
ਆ ਕੰਮ।
ਸੋਚ ਰਿਹਾ ਹਜੇ ਤਾਂ।
ਇਦੋਂ ਪਹਿਲਾਂ ਹੀ ਤੁਸੀਂ ਇਹ ਕਹਿ ਕੇ ਹਟੇ ਵੀ ਮੈਂ ਆਪਦੇ ਜਵਾਕਾਂ ਨੂੰ ਕਹਿਣਾ ਵੀ ਬਈ ਪਾਪਾ ਤੁਹਾਡਾ ਉਹਦੇ
ਫਿਰ
ਜਦੋਂ
ਚ ਆ ਰਿਹਾ।
ਜਦੋਂ ਬੱਚੇ ਹੋਣਗੇ ਫਿਰ ਕਹੂੰ ਉਹਨਾਂ ਦਾ ਵੀ ਮਨਪ੍ਰੀਤ ਦਾ ਧੰਨਵਾਦ
ਹੋਣਗੇ।
ਇਹ ਤਾਂ ਪਹਿਲੇ ਇਮੇਜੀਨੇਸ਼ਨ ਸੀਗੀ, ਸਰ ਸੋਚਦੇ ਸੀ ਵੀ ਵਿਆਹ ਤੋਂ ਬਾਅਦ ਮੇਰੇ ਬੱਚੇ ਹੋਣਗੇ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੂੰਗਾ।
ਕਰਿਓ।
ਹਾਂ ਵੀ।
ਅੱਛਾ, ਉਹ ਜਿਹੜਾ ਫਿਰ ਤਖਤ ਡਿਲਾਈਟ ਵਾਲਾ ਮੁੰਡਾ, ਉਹਦਾ ਸਰ ਦਾ ਭਾਈ ਹੈ।
ਇਹ ਸਮਝ ਲਾ ਵੀ ਅੱਜ ਤੋਂ ਇਹਨਾਂ ਦੇ ਮਾੜੇ ਦਿਨ ਸ਼ੁਰੂ ਹੋ ਗਏ।
ਛੋਟਾ ਭਾਈ ਹੈ ਮੇਰਾ ਉਹ।
ਇਹ ਤਰਨਾਟ ਬਾਈ ਦੀ ਸੋਚ ਨਾ ਬੜੀ ਲੰਮੀ ਆ, ਬਹੁਤ ਦੂਰ ਅੰਦਾਸ਼ੀ ਆ, ਲੰਬਾ ਹੀ ਸੋਚੀ ਜਾਂਦਾ ਇਹ, ਕਈ ਕਈ ਕਿਲੋਮੀਟਰ ਲੰਬਾ ਸੋਚਦਾ ਪਹਿਲੇ ਇਹ।
ਹਾਂ ਹਾਂ, ਆਈ ਲੰਬਾ ਸੋਚਦਾ ਸੋਚਦਾ ਤਾਂ ਵਿਆਹ ਹੀ ਨਹੀਂ ਹੋ ਰਿਹਾ।
ਆਹੀ ਤਾਂ ਰੀਜਨ ਹੈ।
ਕਮਲੀਏ, ਜੇ ਤੂੰ ਇਹ ਬਲੌਗ ਕਿਤੇ ਸਾਲ ਪਹਿਲਾਂ ਪਾਇਆ ਹੁੰਦਾ, ਹੁਣ ਨੂੰ ਲਾਈਨਾਂ ਲੱਗੀਆਂ ਹੁੰਦੀਆਂ ਕੁੜੀ ਵਾਲਿਆਂ ਦੀਆਂ।
ਹਾਂ ਹਾਂ,
ਹਾਂ, ਉਹ ਤੋਂ ਪਹਿਲਾਂ ਫਿਰ ਮੈਂ ਹੈ ਨਹੀਂ ਸੀ ਨਾ ਇੱਥੇ।
ਹੋ ਸਕਦਾ ਹੁਣ ਵੀ ਲਾਈਨਾਂ ਲੱਗ ਜਾਣ।
ਹਾਂ, ਇਹ ਤਾਂ ਇਹਨਾਂ ਦੇ ਕਰਮ ਮਾੜੇ ਰਹੇ ਵੀ ਤੂੰ ਟੱਕਰੀ ਨਹੀਂ ਇਹਨਾਂ ਨੂੰ। ਇਹ ਤਾਂ ਅੱਜ ਹੀ ਕੋਈ ਕਰਮ ਵਾਲਾ ਦਿਨ ਚੜਿਆ।
ਚਲ ਫਿਰ ਆਪਾਂ ਵੈਕੈਂਸੀ ਸਿੱਟਦੀ ਹੈ ਸਰ ਤੁਹਾਡੀ, ਵੈਕੈਂਸੀ ਸਿੱਟਦੀ ਹੈ ਆਪਾਂ ਤੁਹਾਡੀ ਵੀ ਤੁਹਾਡੀ ਆਪਾਂ ਬੰਦਿਆਂ ਨੂੰ ਪੁੱਛ ਪੜਤਾਲ ਵਾਸਤੇ ਸਿੱਟਦੀ ਹੈ।
ਹੈਂ, ਉਹ ਕੀ ਹੁੰਦਾ? ਹਾਂ, ਉਹ ਕਹਿ ਦੋ ਹਨਾ, ਸੁਸ਼ੀਲ ਜੀ ਬਹੂ ਚਾਹੀਦੀ।
ਹਾਂ ਹਾਂ ਹਾਂ।
ਸੁਸ਼ੀਲ ਕੰਨਿਆ।
ਰੋਟੀ ਭਾਵੇਂ ਨਾ ਪਕਾਏ, ਪੈਰੀ ਹੱਥ ਜ਼ਰੂਰ ਲਾਵੇ ਕਾ।
ਹਾਂ, ਉਮਰ ਦੀ ਚਾਹੇ ਵੱਡੀ ਹੋਵੇ, ਕੋਈ
ਜੀ ਪਹਿਲੀ ਗੱਲ ਤਾਂ ਜੀ,
ਉਹ ਚੱਲ ਜੂ,
ਨੋ ਪ੍ਰੋਬਲਮ, ਕੋਈ
ਪਹਿਲੀ ਗੱਲ ਤਾਂ ਬੰਦੇ ਦਾ,
ਸਾਲ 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 ਵੱਡੀ ਹੋ ਜਾਊ, ਚੱਲ ਜੂ।
ਹਾਂ, ਬਸ ਆਦਰ ਕਰਦੀ ਹੋਵੇ ਹਨਾ, ਆਪਣੇ ਕੰਮ ਨੂੰ ਕੰਮ ਸਮਝਦੀ ਹੋਵੇ।
ਹਾਂ, ਕੰਮ ਸਮਝ ਹੋਵੇ
ਪਹਿਲੀ ਗੱਲ ਤਾਂ ਬੰਦੇ ਦਾ ਨਾਮ ਹੀ ਉਹ ਆ, ਕੁੜੀ ਵਾਲਿਆਂ ਨੂੰ ਦੱਸਾਂਗੇ ਵੀ ਜਿਹੜਾ ਪੂਰੇ ਜ਼ਿਲ੍ਹੇ 'ਚ ਹੀ ਨਾਮ ਹੈ ਨਹੀਂ, ਨਾ ਸ਼ਹਿਰ 'ਚ ਨਾ ਪੰਜਾਬ 'ਚ।
ਜ਼ਿਲ੍ਹੇ 'ਚ ਨਹੀਂ, ਸਾਰੀ ਧਰਤੀ ਤੇ
ਧਰਤੀ ਤੇ।
ਚਲੋ ਕੋਈ ਨਹੀਂ, ਕੁੜੀ ਮੇਰੀ ਨਿਗਾਹ ਚ ਆ ਗਈ
ਹਾਂ, ਵੀ ਤਰਨਾਟ ਝਿੰਜਰ।
ਆ ਗਈ।
ਤੁਹਾਡੇ ਵਾਸਤੇ, ਆ ਗਈ ਬਲੌਗ।
ਰੰਗ ਦਾ ਵੀ ਕੋਈ ਚੱਕਰ ਨਹੀਂ।
ਮੈਂ ਰੰਗ ਵੀ ਸੋਹਣਾ ਹੈ, ਵਧੀਆ ਕੁੜੀ ਸੋਹਣੀ ਸੁਨੱਖੀ ਹੈ, ਬਣਦੀ ਤਣਦੀ ਹੈ। ਉਹ ਹੁਣ ਹਲੇ ਆਪਾਂ ਲੋਕਾਂ ਨੂੰ ਨਹੀਂ ਦੱਸਣਾ।
ਅੱਛਾ।
ਕਈ ਵਾਰੀ ਕੋਈ ਹੋਰ ਰਿਸ਼ਤਾ ਲੈ ਕੇ ਜਾ ਵੜਦਾ ਉਹਦੇ ਕੋਲੇ।
ਇਹ ਵੀ ਪੰਗਾ ਹੀ।
ਹਨਾ?
ਕਿਤੇ ਫੇਰ ਬਾਈ ਛੜੇ ਦਾ ਛੜਾ ਰਹਿ ਜੇ ਕਿਤੇ।
ਬਲੌਗ ਇਹਦਾ ਖਤਮ
ਗੱਲ ਹੁਣੀ ਕਰੋ।
ਨਹੀਂ ਫਿਰ ਕੁੜੀ ਬਈ ਸਾਨੂੰ ਵੀ ਦੱਸੋ, ਮੇਰੀ ਆਡੀਅੰਸ ਨੂੰ ਵੀ ਦੱਸੋ, ਆਡੀਅੰਸ ਨੂੰ ਵੀ ਦੱਸੋ।
ਨਹੀਂ, ਆਡੀਅੰਸ ਨੂੰ ਸਰਪ੍ਰਾਈਜ਼ ਦੇਵਾਂਗੇ, ਇੱਕਦਮ ਪਤਾ ਲੱਗੇ ਵੀ ਤਰਨਾਟ ਨੇ ਕਿਹਦੇ ਨਾਲ ਵਿਆਹ ਕਰਾਇਆ।
ਨਹੀਂ ਕਰੋ ਫੋਨ, ਮੇਰੇ ਤਾਂ ਚਲੂਣੇ ਜਿਹੇ ਲੜਨ ਲੱਗ ਗਏ।
ਕੋਈ ਨਹੀਂ, ਕੋਈ ਨੀ, ਦੱਸਦੇ ਆ।
ਪਹਿਲਾਂ ਚਲੂਣਾ ਹੀ ਦਵਾਈ ਦਿਓ ਬਾਈ ਨੂੰ।
ਮਨਪ੍ਰੀਤ ਕਰੀ ਬਲੌਗ ਬੰਦ।
ਚਲੂਣੇ ਹਟਾਈਏ ਪਹਿਲਾਂ।
ਬਲੌਗ ਬੰਦ।
4 ਕਿੱਲੇ ਲੈ ਕੇ ਆਉਂਦੀ।
ਲਓ ਜੀ, ਉਹਨਾਂ ਨੇ ਨਾਮ ਦੱਸਤਾ ਤੇ ਤਰਨਾਟ ਸਰ ਦੇ ਮੂੰਹ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਜੀ। ਗਲੋ ਗਲੋ ਬਹੁਤ ਜ਼ਿਆਦਾ ਆ ਗਿਆ ਉਹਨਾਂ ਦੇ।
ਮੈਂ ਕਰਾਉਣੀ ਨਹੀਂ।
ਇਹ ਗੱਲ ਗਲਤ।
ਨਾ ਨਹੀਂ ਗੱਲ।
ਇਹ ਗੱਲ ਗਲਤ। ਸੁਸ਼ੀਲ ਕੰਨਿਆ ਬਹੁਤ ਵਧੀਆ।
ਦੇਖ ਹੁਣ ਤੁਸੀਂ ਕਿਹਾ ਸੀ ਕੁੜੀ ਉਮਰ ਦੀ ਵੱਡੀ ਹੋਵੇ, ਉਹ ਵੀ ਹੈਗੀ ਹੈ। ਤੁਸੀਂ ਕਿਹਾ ਸੀ ਕੁੜੀ ਬਣਦੀ ਤਣਦੀ ਹੋਵੇ, ਉਹ ਵੀ ਹੈਗੀ ਹੈ।
ਸੁਸ਼ੀਲ ਵੀ ਹੈਗੀ ਆ।
ਤੁਸੀਂ ਕਿਹਾ ਸੀ ਕੱਦ ਕੱਟ ਸਾਰਾ ਕੁਛ।
ਕੰਮ ਨੂੰ ਕੰਮ, ਕੰਮ ਨੂੰ ਕੰਮ ਤਾਂ ਉਹ ਬਾਹਲਾ ਜ਼ਿਆਦਾ ਸਮਝਦੀ ਹੈ।
ਬਾਕੀ ਆਪਣੀ ਲਾਈਨ ਦੀ ਆ, ਸਭ ਤੋਂ ਵੱਡੀ ਗੱਲ ਆਪਣੀ ਲਾਈਨ ਦੀ ਆ, ਆਪਣੀ ਲਾਈਨ ਤੋਂ ਬਾਹਰ ਨਹੀਂ ਹੈਗੀ।
ਸੁਸ਼ੀਲ ਜ਼ਿਆਦੇ ਹੈ। ਇੰਨੀ ਇੰਨੀ ਇੰਨੀ
ਉਹ ਸਰ ਨੂੰ ਇਹ ਡਰ ਪੈ ਗਿਆ ਵੀ ਕਿਤੇ ਮੇਰੇ ਪੈਰਾਂ 'ਚ ਹੀ ਨਾ ਪਈ ਰਵੇ ਦਿਨ ਭਰ ਰਾਤ।
ਇਹ ਤਾਂ ਸਰ ਮੇਰੀ ਗੱਲ ਸੁਣੋ, ਪ੍ਰਮਾਤਮਾ ਜੋੜੀਆਂ ਬਣਾ ਕੇ ਭੇਜਦਾ।
ਉਹ ਜ਼ਿਆਦਾ ਸੁਸ਼ੀਲ ਆ।
ਹਾਂ।
ਠੀਕ ਹੈ ਨਾ? ਹੁਣ ਬਾਕੀ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇਹੀ ਜਿਹੀ ਹੀਰਾ ਕੁੜੀ ਨਾਲ ਵਿਆਹ ਨਹੀਂ ਕਰਾਦੇ, ਤੁਹਾਡੀ ਕਿਸਮਤ ਮਾੜੀ ਹੈ। ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਮੌਕਾ ਤੁਹਾਨੂੰ ਬਹੁਤ ਵਧੀਆ।
ਹਾਂ।
ਚਲੋ ਜੀ, ਇਹ ਰਿਸ਼ਤਾ ਟੁੱਟ ਗਿਆ, ਇਹ ਮਨਜ਼ੂਰ ਨਹੀਂ ਹੈਗਾ ਬਈ। ਹੁਣ ਅਸੀਂ ਤੁਹਾਡੇ ਤੇ ਛੱਡਦੇ ਹਾਂ ਗੱਲ। ਆਡੀਅੰਸ ਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਵਧੀਆ ਸੁਸ਼ੀਲ ਕੁੜੀ ਦੀ ਭਾਲ।
ਹਾਂ।
ਲੈ ਬਈ, ਇਹ ਸੱਤੇ ਬਾਈ ਕੁਝ ਬੋਲ ਦੇ ਤੂੰ।
ਬੋਲਣਾ ਕੀ, ਇਹ ਮੁੰਡੇ ਤੇ ਤਰਸ ਖਾਓ ਜ਼ਰੂਰ, ਇਹ ਬੇਨਤੀ ਹੈ ਮੇਰੇ ਵੱਲੋਂ ਸਪੈਸ਼ਲ ਮਿਲਣੀ।
ਆਪਣੀ ਆਡੀਅੰਸ ਨੂੰ ਵੀਰੇ ਤੁਸੀਂ ਇਹ ਦੱਸੋ ਵੀ ਹੁਣ ਡੈਡੀ ਦਾ ਪਤਾ ਲੱਗ ਗਿਆ ਨਾ? ਬਹੁਤ ਛੇਤੀ ਲੱਗ ਜੂ ਨਾ? ਬਸ ਇੱਕ ਪਾਰਟ 'ਚ ਹੀ ਡੈਡੀ ਦਾ ਪਤਾ ਲੱਗ ਜੂ ਜੀ। ਹਾਂ, ਸਾਡੇ ਰਾਈਟਰ ਦੇ ਹੱਥ।
ਉਸ ਤੋਂ ਬਾਅਦ ਹੀ ਆਪਾਂ ਤਰਨਾਟ ਦਾ ਵਿਆਹ ਧਰ ਦਾਂਗੇ ਉਸੇ ਖੁਸ਼ੀ 'ਚ।
ਨਹੀਂ, ਮੈਂ ਤਾਂ ਚੁੰਨੀ ਚੜਾ ਕੇ ਲਿਆਉਂਗਾ, ਤੁਹਾਨੂੰ ਪਾਰਟੀ ਕਰ ਦੂੰਗਾ ਆਪਣੇ ਲੈਣ।
ਚਲੋ ਚਾਹੇ ਚੁੰਨੀ ਚੜਾ ਕੇ ਲਿਆਇਓ ਬਸ।
ਬਾਈ।
ਤੁਹਾਡੇ ਘਰੇ ਰੋਟੀ ਪੱਕਦੀ ਹੋ ਜੀ।
ਜੇ ਬਾਈ ਸਿਆਲ ਹੋਇਆ ਫੇਰ ਤਾਂ ਸ਼ਾਲ ਲੈਣਾ ਪਊਗਾ।
ਹਾਂ।
ਜੇ ਸਰਦੀ ਹੋਈ ਫਿਰ ਸ਼ਾਲ ਚੜਾ ਲਿਆ, ਸ਼ਾਲ ਚੜਾਈ ਕਰਾਂਗੇ ਆਪਾਂ।
ਫਿਰ ਸ਼ਾਲ ਨਾਲ
ਸ਼ਾਲ।
ਜੈ ਮਾਤਾ ਦੀ, ਜ਼ੋਰ ਸੇ ਬੋਲੋ ਜੈ ਮਾਤਾ ਦੀ।
ਸਾਰੇ
ਨਾ ਮਾਤਾ ਨਾਲ ਬਾਈ ਵਾਲਾ ਕਰਕੇ ਤਰਨਾਟ ਗੇਟ 'ਚ ਦੇਖ ਕੇ ਮੁੜ ਗਿਆ। ਇੱਕ ਸੀਨ ਤਾਂ ਤਰਨਾਟ ਦਾ ਐ ਕਰਤਾ ਵੀ ਬਾਈ ਨੂੰ ਦੇਖ ਕੇ ਜੇ ਬਾਈ ਲੰਘ ਗਿਆ, ਘਰ 'ਚ ਵੜ ਗਿਆ। ਇੱਕ ਐ ਕਰਤਾ ਵੀ ਬਾਈ ਨੂੰ ਦੇਖ ਕੇ ਪਰਾਂ ਨੂੰ ਲੰਘ ਗਿਆ। ਹੁਣ ਉਹ ਤੂੰ ਦੇਖ ਲੈ ਵੀ ਬਾਅਦ 'ਚ ਸੀਨ ਹੈ ਕਿੱਥੇ ਆ।
ਐਸ਼ੀ ਤੈਸ਼ੀ, ਐਸ਼ੀ ਤੈਸ਼ੀ।
ਉੱਥੇ ਨੇ ਫੋਨ ਕਰਨਾ ਸੀ ਹਲੇ ਤਾਰੀ।
ਹਾਂ ਬਾਬਾ ਰੇ, ਫੋਨ ਨਹੀਂ ਕਰਾਇਆ, ਐ ਲੰਘ ਗਿਆ। ਸਾਡੇ ਬੈਠੇ ਦਾ ਕਰ ਦਿੰਦੇ ਆ।
ਹਾਂ, ਤੁਸੀਂ ਬੈਠੋ ਕਿਤੇ ਵੀ।
ਹਾਂ।
ਵੀ ਐ
ਕਾਟੋ ਓ ਓ ਓ।
ਢੋਲਕੀ ਨਾ ਵੱਜੇ ਤਾਂ ਸਿਰ ਚ।
ਵੀ ਐਂ ਕਰਕੇ ਪੁਲਿਸ ਆ ਰਹੀ ਹੈ।
ਇੰਨੇ ਵਾਰੀ।
ਵੀ ਕਹਿੰਦਾ ਮੈਨੂੰ ਤਾਂ ਇਹਦੀ ਭੋਗ ਪੈ ਗਿਆ, ਜੇ ਉਹ ਸਾਰਾ ਕੁਝ ਨਿਪਟ ਗਿਆ, ਮੈਨੂੰ ਲੱਗਦਾ ਆਪਣੀ ਤਾਂ ਐਂ ਜ਼ਿੰਦਗੀ ਐਂ ਵੀ ਹੁਣ ਕੋਈ ਹੀਲਾ ਦੱਸ ਕੀ।
ਤੋਂ ਕਿੰਨੇ ਪੈਸੇ? 2000।
ਕਹਿੰਦਾ ਹੁਣ ਕੀ ਪਤਾ ਉਹ ਕਾਹਦੇ ਵਾਸਤੇ ਆਏ ਤੇ ਆਪਾਂ ਚੱਲਦੇ ਆ, ਪੁੱਛੀਏ ਤਾਂ ਇਹ।
ਕਾਟੋ। ਨੀ ਕਾਟੋ।
ਹਾਂ, ਠੀਕ ਹੈ, ਇਹ ਹੋ ਗਿਆ।
ਕੈਟ।
ਫਿਰ ਘਰੇ ਮਾਤਾ ਨੂੰ ਪੁੱਛਣ ਵਾਲਾ ਹੈਗਾ?
ਜਾਜੇ।
ਹੂੰ।
ਓਏ ਜਾਜੇ।
ਹਾਂ, ਉਹ ਐ ਕਹਿੰਦੀ ਸੀਗੀ ਤੁਸੀਂ ਜਦੋਂ ਮਾਤਾ ਨੂੰ ਪੁੱਛੋਗੇ।
ਸਾਰਿਆਂ ਦੀ ਐਸੀ ਤੈਸੀ ਕਰਦੇ ਜਿਹੜੇ ਇੱਥੇ ਖੜੇ ਆ, ਸਾਰਿਆਂ ਨੂੰ ਗੋਲੀਆਂ ਚਲਾ ਦੇ।
ਮੇਰੇ ਨਾਲ ਮਾਰੀ?
ਦੁੱਗ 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 ਦੁੱਗ।
ਨਾ,
ਡਰ ਗਿਆ ਦੀ ਪੁਲਿਸ ਆ ਗਈ, ਮਹਾਂ ਪਸਤੌਲ ਲਈ ਲਵੇ। ਇਹਦਾ ਨਾਂ ਕੀ ਹੈ ਕਹਿੰਦਾ?
ਓ।
ਇੱਕ ਗੱਲ ਹੋਰ ਆ, ਇਹਦੀ ਗੋਲੀ ਨਾਲ
ਉੱਠ ਜਾ ਬਸ।
ਤੁਸੀਂ ਮੈਨੂੰ ਤਾਂ ਨਹੀਂ ਫੜਨਾ ਜੀ?
ਨਾ।
ਮੈਨੂੰ ਫੜ ਕੇ ਲੈ ਕੇ ਜਾਓਗੇ?
ਫੜ ਕੇ ਲੈ ਜਾਂਗੇ।
ਮੈਨੂੰ ਕਾਹਤੋਂ?
ਜਿਹਨੇ ਗੋਲੀ ਚਲਾਈ।
ਬਸ। ਇਹ ਗੋਲੀਆਂ ਚਲਾਉਂਦਾ।
ਹੱਥ ਆ।
ਚੱਲ ਲੈ ਕੇ ਨਹੀਂ ਜਾਂਦੇ ਆਪਾਂ। ਛੱਡ ਤਾ, ਲੈ ਕੇ ਨਹੀਂ ਜਾਂਦੇ।
ਉਹਦੇ ਅਸੀਂ ਗਏ ਤਾਂ ਇਹਨਾਂ ਨੇ ਕਹਿਤਾ ਵੀ ਤੇਰੇ
ਲੈ ਕੇ ਨਹੀਂ ਜਾਂਦੇ।
ਉਹ ਨਹੀਂ ਫੜਦੇ, ਇਹ ਤਾਂ ਵੀਡੀਓ ਬਣਾਉਂਦੇ ਨੇ ਪੁੱਤ।
ਨਾ ਪੁੱਤ,
ਇਹ ਲਾਲ ਹੋ ਗਿਆ।
ਓਕੇ ਆ ਵੀਡੀਓ ਆ।
ਮਾਰ ਦੇ।
ਮਾਰ ਦੇ, ਗੋਲੀ ਮਾਰ।
ਮਾਰ ਦੇ। ਉਹ ਮਾਰਤਾ, ਚੱਕ ਪੁੱਛ ਵਾਲੀ ਮਾਰਤਾ ਆਪਾਂ।
ਦਲੇਰ ਆ ਬੰਦਾ, ਇਹ ਲੱਗਦਾ ਬਾਪੂ ਨੂੰ ਯਾਰ।
ਇਹ ਉਹਦਾ ਦੀ ਓਏ।
ਕਰਮਾਂ ਵਾਲਾ ਯਾਰ ਨਾ।
ਅੱਖਾਂ 'ਚ ਪਾਣੀ ਦੇਖ ਲਾ।
ਕਾਇਦਾ ਦਾ ਕੁੰਡਾ ਹੋ ਗਿਆ ਸੀ।
ਜਮੀ।
ਆ ਬੱਸ ਨਹੀਂ ਚੱਲੇ, ਸਤਨਾਮ ਵਾਲਾ ਹੁੰਦਾ ਹੋ ਗਿਆ ਜੀ।
ਅਸਲੀ ਹੈ ਨਾ।
ਅਸਲੀ ਹੁੰਦਾ ਜੀ।
ਲੈ ਜੀ ਮੈਨੂੰ ਫੜ ਕੇ ਨਾ। ਇਹ ਤਾਂ ਮੂਹਰੇ
ਹੁਣ ਮੈਂ ਜਿਹੜਾ ਤੁਹਾਡਾ ਘਰੇ ਆ ਨਾ।
ਮੈਨੂੰ ਲੈ ਜਾਣ ਫਿਰ।
ਵੀ ਤੁਸੀਂ ਪੁੱਛੋਗੇ।
ਮੈਨੂੰ ਲੈ ਜਾਣ ਫੜ ਕੇ।
ਹੈ ਨਾ ਜੀ?
ਹਾਂ।
ਮਾਤਾ ਐ ਕਹੂਗੀ ਵੀ ਐ ਕਰਕੇ ਤੁਹਾਡੇ।